ਹਾਂ, ਦੱਸ ਹੁਣ।
ਦੱਸਣਾ ਕੀ ਆ?
ਹਾਂ।
ਮੈਂ ਕਿਹਾ ਵੀ ਸੂਟ ਲਾਤੇ ਆ ਅਮਨ ਦਾ, ਉਹਦੀ ਨਨਾਣ ਦਾ ਤੇ ਸੱਸ ਦਾ, ਤੇ ਨਾਲ ਮਣੀ ਦੇ ਲਾਤੀ ਪੈਂਟ ਸ਼ਰਟ, ਪੱਗਾਂ ਲਾਤੀਆਂ ਵਾ।
ਹਾਂ, ਅੱਛਾ। ਉਹ ਤੇ ਤੂੰ ਛੱਡ ਲੀੜਿਆਂ ਦੀ ਗੱਲ, ਵੀ ਹੋਰ ਵੀ ਕੁਛ ਦੇਣਾ ਵਾ?
ਹੋਰ ਕੀ ਦੇਣਾ ਵਾ?
ਕੋਈ ਪੈਸਾ ਧੇਲਾ?
ਪਿਆ ਹੁਣ ਜੇ ਤੇ ਦੇਈਏ ਦੋ ਸੌ ਰੁਪਈਆ, ਚੱਲ ਥੋੜਾ, ਪਹਿਲੀ ਵਾਰ ਹੁਣ ਲੈਣ ਆਇਆ ਪਰਾਉਣਾ, ਤੇ ਚੱਲ ਪੰਜ ਪੰਜ ਸੌ ਦੇ ਦਿੰਨੇ ਆ।
ਦੋ ਸੌ? ਦੰਦਰ, ਪੰਜ ਸੌ ਰੁਪਈਆ ਵੀ ਥੋੜਾ ਹੁੰਦਾ ਤੇ।
ਹਾਇਆ, ਪੰਜ ਸੌ ਰੁਪਈਆ ਥੋੜਾ ਵਾ?
ਫੇਰ ਹੁਣ
ਪਤਾ ਨਾ ਉਹਨੂੰ ਸਾਰਾ ਅਮਨ ਨੂੰ ਸਾਡੇ ਘਰ ਦਾ, ਤੇ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਵਾ, ਜਿੰਨੇ ਕੁ ਅਸੀਂ ਕੀ ਆਂਹਦੇ ਹੁੰਦੇ ਮਾਦੇ ਦੇ ਮਾਲਕ ਵਾ।
ਹੂੰ ਹੂੰ।
ਤੇ ਕੁੜੀ ਵਿਚਾਰੀ ਨੇ ਕਿਹੜਾ ਆਖਣਾ, ਕੁੜੀ ਤੇ ਆਖਣ ਡਈ ਮੈਨੂੰ ਸੂਟ ਵੀ ਰਹਿਣ ਦੇ ਮੰਮੀ, ਰਹਿਣ ਦੇ, ਮੇਰਾ ਬੜਾ ਚਾਅ ਲਾਡ ਵਾ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ।
ਹੂੰ।
ਆਂਦੀ ਉਹਨਾਂ ਨੇ ਮੈਨੂੰ ਗੁੱਸੇ ਹੋਣਾ ਗਾੜੀ ਵੀ ਕਿਉਂ ਸੂਟ ਲੈ ਕੇ ਆਈ ਆ।
ਅੱਛਾ।
ਮੈਂ ਕਿਹਾ ਪੁੱਤ ਸਾਡਾ ਇੰਨਾ ਕੁ ਫਰਜ਼ ਬਣਦਾ ਵਾ।
ਨਹੀਂ, ਉਹ ਤੇ ਸਾਡਾ ਫਰਜ਼ ਬਣਦਾ ਇੰਨਾ ਕੁ।
ਬਣਦਾ ਵਾ, ਭਾਵੇਂ ਚਲੋ ਹੁਣ ਨਹੀਂ ਨਾਲ ਆਈਆਂ ਭੈਣ ਜੀ ਹੋਣੀ, ਤੇ ਉਹ ਚਲੋ ਆਪਾਂ ਦੇਣੇ ਦੇਣੇ ਆ।
ਹੂੰ। ਚੱਲ ਨਾ ਹੋਊਗਾ ਨਾ, ਫਿਰ ਪੰਜ ਪੰਜ ਸੌ ਦੇ ਦਿੰਦੇ ਆ। ਤੇ ਬਾਕੀ ਇਹ ਆ ਵੀ ਅਸੀਂ ਤੇ ਸਦਾ ਹੀ ਧੀ ਨੂੰ ਦੇਣਾ ਆਪਣੀ ਨੂੰ, ਹਨਾ?
ਆਹੋ, ਪੰਜ ਪੰਜ ਸੌ ਦੇ ਦਿੰਦੇ ਆ। ਉਹੋ ਹੀ ਅਸੀਂ ਤਾਂ ਸਦਾ ਦੇਣਾ ਵਾ।
ਹਾਂ, ਤੇ ਪੰਜ ਪੰਜ ਸੌ ਫਿਰ ਠੀਕ ਵਾ, ਵਧੀਆ।
ਆਹੋ, ਉਹ ਤਾਂ ਠੀਕ ਵਾ।
ਹਨਾ?
ਹੁਣ ਸਾਰੇ ਹਾਲਾਤਾਂ ਦਾ ਪਤਾ ਤੇ ਹੈਗਾ ਵਾ।
ਉਹ ਤੇ ਅਸੀਂ ਸਾਨੂੰ ਪਤਾ ਨਾ, ਉਹਨਾਂ ਨੂੰ ਗਾੜੀ ਥੋੜਾ ਪਤਾ ਵਾ ਵੀ ਕੀ ਹਾਲਾਤ ਆ।
ਹਾਂ। ਤੇ ਫੇਰ ਕੀ ਆ, ਉਹਨਾਂ ਨੂੰ ਨਹੀਂ ਪਤਾ ਤੇ ਹੁਣ ਫੇਰਾ ਪਾਉਣ ਜਿੱਦਾਂ ਆਏ ਉਦਣ ਵੀ ਚਲੋ ਜੋ ਸਰਿਆ ਬਣਿਆ ਦੇਤਾ, ਹੁਣ ਇਹ ਆਏ ਆ ਤੇ ਸੂਟ ਦੇਤੇ ਆ, ਫੇਰ ਆਊਗੀ ਤੇ ਫੇਰ ਨਾ ਫੇਰ ਵੇਖੀ ਜਾਊਗੀ। ਇੰਨੇ ਲੰਮੇ ਚੌੜਾਂ ਚ ਨਹੀਂ ਸਲਾਵਾਂ ਚ ਪਈਦਾ ਹੁੰਦਾ। ਜੇ ਹੁਣ ਸਾਡੇ ਘਰ ਗੱਡੀਆਂ, ਕੋਠੀ ਸਭ ਕੁਝ ਵਾ ਨਾ, ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ ਵਾ ਕਿ ਕਿਹੜੇ ਹਿਸਾਬ ਨਾਲ ਸਾਡੇ ਘਰ ਪਏ ਆ, ਕਿੰਨਾ ਸਾਡੇ ਸਿਰ ਤੇ ਕਰਜ਼ਾ ਵਾ।
ਆਹੋ ਚੱਲ ਫਿਰ ਉਹ ਤੇ ਗੱਲ ਹੈ ਹੀ ਆ।
ਆਹੋ, ਹੁਣ ਅਗਲਿਆਂ ਨੂੰ ਥੋੜੀ ਦੱਸਣਾ ਕਰਜ਼ਾ, ਕਿੰਨਾ ਖਰਚਾ ਸਾਡਾ ਅੱਗੇ ਹੋ ਗਿਆ ਤੁਹਾਡੇ ਸਾਹਮਣੇ, ਕੜਾ ਪਾਇਆ ਵਿਆਹ ਤੇ ਵੀ ਥੋੜਾ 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 ਕਰਦਿਆਂ ਕੁੜੀ ਦੇ ਕੰਨ ਢੱਕੇ।
ਆਹੋ, ਇਹ ਤੇ ਗੱਲ ਹੈ।
ਹੁਣ ਮੈਂ ਕੱਲੀ ਕੱਲੀ ਕੀ ਤੁਹਾਨੂੰ ਚੀਜ਼ ਗਿਣ ਕੇ ਸੁਣਾਵਾਂ, ਤੁਹਾਨੂੰ ਕਿਹੜਾ ਪਤਾ ਨਹੀਂ ਲੱਗਣ ਡਿਆ।
ਓਏ ਉਹ ਪਤਾ ਹੀ ਆ, ਮੇਰੇ ਹੱਥੀਂ ਸਭ ਕੁਝ ਲੱਗਾ ਵਾ, ਪਤਾ ਵਾ ਮੈਨੂੰ
ਹੱਥੀਂ ਤੇ ਗਿਆ। ਆਹੋ, ਤੇ ਫਿਰ ਤੁਸੀਂ ਕਿਉਂ ਕਹਿੰਦੇ ਪੰਜ ਸੌ ਥੋੜਾ ਵਾ? ਬਹੁਤ ਵਾ।
ਉਹ ਮੈਂ ਰੱਖਿਆ ਚੱਲ ਹਜ਼ਾਰ ਹਜ਼ਾਰ ਦੇ ਦਿੰਦੇ ਅਸੀਂ।
ਉਹ ਨਹੀਂ ਬਾਬਾ, ਜਿਹੜੀ ਕਿਹੜੀ ਸੱਸ ਆਈ ਉਹਦੀ ਨਾਲ ਜਿਹਨੇ ਵੇਖਣਾ ਵਾ।
ਚੱਲ ਠੀਕ ਆ, ਚੱਲ ਆ ਜਾ ਫਿਰ, ਆ ਜਾ ਆ ਜਾ, ਆ ਜਾ।
ਭਾਵੇਂ ਦੋ ਸੌ ਵੀ ਦੇ ਦਈਏ ਤਾਂ ਵੀ ਕੋਈ ਨਹੀਂ।
ਚੱਲ ਆ ਜਾ ਫਿਰ ਤੋਰੀਏ।
ਚਲੋ ਹੁਣ ਬਾਹਰੋਂ ਮੰਮੀ ਨਾਲ ਆਵਾਜ਼ ਕਿੱਧਰ ਚਲੇ ਗਏ? ਚੱਲੀਏ ਫਿਰ।
ਪਤਾ ਨਹੀਂ ਕਿ ਲੈ ਆ ਹੀ ਗਏ ਆ। ਇੰਨਾ ਟਾਈਮ ਮੰਮੀ?
ਟਾਈਮ ਤਾਂ ਪੁੱਤ ਕੋਈ ਜ਼ਿਆਦਾ ਨਹੀਂ ਲੱਗਾ, ਤੁਹਾਨੂੰ ਜ਼ਿਆਦਾ ਲੱਗਣ ਡਿਆ ਵਾ ਵੀ ਛੇਤੀ ਜ਼ਿਆਦੀ ਹੈ ਜਾਣ ਦੀ ਲੱਗਦਾ ਜਿੱਦਾਂ ਹੈ।
ਕਿਹੜੀ ਕਿਹੜੀਆਂ ਸਲਾਹਾਂ ਕਰਨ ਲੱਗ ਪਏ ਸੀਗੇ?
ਉਹ ਕੋਈ ਨਹੀਂ ਸਲਾਹ ਨਹੀਂ, ਉਹ ਫੋਨ ਆਉਣ ਡਿਆ ਪਿਆ ਤੇ ਮੈਂ ਉਹ ਡਿਆ ਪਿਆ ਗੱਲ ਕਰਨ।
ਨਹੀਂ, ਸਲਾਹਾਂ ਤੇ ਕੋਈ ਨਹੀਂ।
ਅੱਛਾ ਅੱਛਾ।
ਤੇ ਇਹ ਮੁੜ ਕੇ ਡੈ ਪਈ ਸੁਣਨ ਲੱਗੇ ਮੇਰੇ ਵੀ ਕਿਹਦਾ ਆ ਗਿਆ, ਕਿਹਦਾ ਆ ਗਿਆ। ਮੈਂ ਕਿਹਾ ਵੀ ਤੇ ਹੁਣ ਮੈਨੂੰ ਪੂਰੀ ਗੱਲ ਸੁਣ ਲੈ ਤੇ ਫਿਰ ਹੀ ਮੈਂ ਤੈਨੂੰ ਦੱਸਦਾ।
ਆਹੋ, ਤੇ ਤੁਸੀਂ ਕਾਹਤੋਂ ਇੰਨੇ ਕਾਹਲੇ ਪੈ ਗਏ ਆ ਪੁੱਤ?
ਇੱਧਰ ਪੁੱਛੋ ਮੰਮੀ।
ਉਹ ਨਹੀਂ ਮੰਮੀ, ਉਹ ਘਰੇ ਕੰਮ ਵੀ ਕਰਨਾ ਨਾ ਜਾ ਕੇ, ਤੁਹਾਨੂੰ ਦੱਸਿਆ ਹੀ ਹੈ ਪਹਿਲਾਂ ਵੀ।
ਚੱਲ ਕੰਮ ਤੇ ਕਰਨਾ ਵਾ, ਤੇ ਹੁਣ ਫਿਰ ਮੈਂ ਘੁੱਟ ਘੁੱਟ ਚਾਹ ਬਣਾਵਾਂ ਤੁਹਾਡੇ ਜਾਣ ਵਾਲੀ।
ਹਾਂ। ਉਹ ਨਹੀਂ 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 ਨਹੀਂ, ਚਾਹ ਨਹੀਂ ਪੀਣੀ।
ਆ ਜਾਣ ਵਾਲੀ ਬਣ ਜੇ ਚਾਹ।
ਹਾਂ,
ਹਾਂ।
ਚਾਹ ਵਾਲੀ ਤਾਂ ਤਾਂ ਤੁਹਾਨੂੰ ਕਿੰਨੀ ਵਾਰੀ ਪਪਾ ਪੀ ਲਈ ਆ, ਘਰੋਂ ਹੀ ਪੀ ਕੇ ਆਏ ਆ ਅਸੀਂ।
ਹਾਏ ਪੀ ਤੇ ਲਈ ਤੇ ਫੇਰ ਕੀ ਹੋਇਆ?
ਹਾਂ।
ਮੈਨੂੰ ਵੀ ਉਦੋਂ ਦੇ ਕਹੀ ਜਾਂਦੇ ਚੱਲ ਚਲੀਏ, ਚੱਲ ਚਲੀਏ, ਕਿੰਨਾ ਟਾਈਮ ਹੋ ਗਿਆ।
ਨਹੀਂ ਤੇ ਬਣਾ ਹੀ ਲੈ ਤੂੰ ਅੰਦਰ ਘੁੱਟ ਗਾ।
ਉਹ ਨਹੀਂ ਨਹੀਂ,
ਨਹੀਂ ਨਹੀਂ,
ਹਾਂ।
ਰਹਿਣ ਦੋ ਮੰਮੀ, ਜਾ।
ਗਰਮੀ ਬੜੀ ਆ, ਤੁਹਾਨੂੰ ਪਤਾ ਕਿੰਨੀ ਗਰਮੀ ਆ ਤੇ।
ਚਲੋ ਦੋ ਫਿਰ ਪਿਆਰ ਕੁੜੀ ਨੂੰ।
ਮੁੰਡੇ ਨੂੰ। ਆਹ ਲੈ ਲਓ ਕੱਪੜੇ ਮੈਂ ਆਪਣੇ ਅਮਨ।
ਉਹ ਮੰਮੀ,
ਉਹ ਮੰਮੀ ਕੀ ਲੋੜ ਸੀ ਇਹਨਾਂ ਦੀ ਮੰਮੀ?
ਪੁੱਤ ਇਹ ਬੁੱਢੀਆਂ ਦੇ ਵਿਹਾਰ ਵਾ।
ਮੈਂ ਕਹੀ ਜਾਂਦੀ ਆ, ਮੈਂ ਉਹਲੇ ਦੀ ਕਹੀ ਜਾਣੀ ਵੀ ਨਹੀਂ ਲੈ ਕੇ ਜਾਣੀ, ਕੀ
ਨਾ ਉਹ ਕੀ ਕਰਨੇ ਆਪਾਂ?
ਆ ਲੈ ਪੁੱਤ।
ਕਰਨੇ ਭਲਾ ਦੱਸੋ।
ਉਹ ਨਹੀਂ, ਰਹਿਣ ਦੋ ਤੁਸੀਂ, ਨਾ ਕੱਪੜਿਆਂ ਦੀ ਲੋੜ ਹੈ ਨਾ ਪੈਸਿਆਂ ਦੀ ਲੋੜ ਹੈ।
ਉਹਨੇ ਫੜ ਫੜ ਆ ਲੈ, ਉਹ ਫੜ ਤੂੰ ਫੜ, ਕੋਈ ਨਹੀਂ ਫੜ।
ਕੋਈ ਨੀ ਕੋਈ ਨੀ, ਥੋੜੇ ਹੀ ਆ ਪੁੱਤ,
ਕੋਈ ਨੀ, ਚਲੋ ਛੱਡ ਰਹਿਣ
ਆ ਲੈ ਪੁੱਤ ਤੂੰ।
ਉਹ ਇੱਧਰ ਦੇ ਦਿੱਤੇ ਡੈਡੀ।
ਦੇਣੇ,
ਉਹ ਕੋਈ ਨਹੀਂ ਰੱਖ ਲੈ
ਉਹ ਨਹੀਂ ਨਹੀਂ ਨਹੀਂ,
ਤੁਸੀਂ ਰਹਿਣ ਦੋ,
ਪੁੱਤ, ਕੋਈ ਨਹੀਂ ਲੱਲਾ ਤੂੰ, ਤੂੰ ਲੱਲਾ ਫੜ।
ਲੈ ਦੱਸੋ।
ਫਿਰ ਕੀ ਆ।
ਤੇ ਆ ਫਿਰ ਰਹਿਣ ਦੋ।
ਨਹੀਂ ਨਹੀਂ,
ਨਹੀਂ ਨਹੀਂ ਕੋਈ ਨਹੀਂ ਪੁੱਤ, ਲੈ ਜਾ।
ਕੱਪੜੇ ਰਹਿਣ ਦੋ। ਹੂੰ।
ਮੰਮੀ ਨੇ ਵੀ ਬੋਲਣਾ ਆ।
ਹੁਣ ਕਿੱਦਣ ਆਉਣਾ ਵਾ ਦੱਸੋ, ਇਹ ਵੀ ਗੱਲ ਮਣੀ, ਕਿੱਦਣ ਆਓਗੇ ਹੁਣ ਫੇਰ?
ਕੋਈ ਨਹੀਂ, ਆਵਾਂਗੇ, ਛੇਤੀ ਮਾਰਾਂਗੇ ਗੇੜਾ ਫੇਰ।
ਅੱਛਾ।
ਇਹ ਆ ਵੀ ਪੁੱਤ ਹੁਣ ਰਾਤ ਰਹਿਣ ਵਾਲੇ ਆਇਓ ਚੰਗਾ।
ਚਲੋ ਕੋਈ ਨਹੀਂ, ਕੋਈ ਨਹੀਂ, ਆਵਾਂਗੇ।
ਆਹੋ ਇਹ ਆ ਵੀ ਚੱਲ ਸਾਡਾ ਮਨ ਵਾ ਵੀ ਅਸੀਂ ਤੇ ਦੋ ਤਿੰਨ ਰਾਤਾਂ ਰੱਖਣੀਆਂ, ਤੇ ਚਲੋ ਜਿੰਨਾ ਤੁਹਾਨੂੰ ਆਰਡਰ ਤੁਹਾਡੀ ਮੰਮੀ ਦਊਗੀ ਨਾ ਪੁੱਤ,
ਹਾਂਜੀ ਹਾਂਜੀ, ਕੰਮ ਕੁੰਮ ਨਿਬੇੜ ਕੇ ਫੇਰ ਆਵਾਂਗੇ। ਹਾਂਜੀ ਹਾਂਜੀ। ਹਾਂਜੀ
ਹਾਂਜੀ ਹਾਂਜੀ।
ਉਹਨਾਂ ਹੀ ਮੰਮੀ ਨੂੰ ਪੁੱਛ ਕੇ, ਭੈਣ ਨੂੰ ਪੁੱਛ ਕੇ ਅਸੀਂ ਕਿੰਨੇ ਦਿਨ ਰਹੀਏ, ਉਹਨੇ
ਨਹੀਂ ਕੋਈ ਨਹੀਂ ਡੈਡੀ। ਹਾਂਜੀ
ਹਾਂਜੀ ਹਾਂਜੀ।
ਦਿਨ ਪੁੱਛ ਕੇ ਫਿਰ ਰਹੀਓ ਚੰਗਾ।
ਹਾਂਜੀ
ਆਹੋ ਪੁੱਤ, ਹੁਣ
ਆਹ
ਕੋਈ।
ਅਸਲੀ ਮਾਪੇ ਤੁਹਾਡੇ ਉਹੋ ਹੀ ਆ ਇੱਕ ਹਿਸਾਬ ਦੇ, ਅਸੀਂ ਤੇ ਹੁਣ ਤੁਹਾਡੇ ਏਦਾਂ ਹੀ ਆ ਇੱਕ ਹਿਸਾਬ ਦੇ, ਆਵਾਂਗੇ ਜਾਵਾਂਗੇ ਮਿਲਾਂਗੇ।
ਉਹੀ ਉਹੀ ਆ। ਹਾਂ ਬਿਲਕੁਲ ਬਿਲਕੁਲ, ਅਸੀਂ ਤੇ ਜਨਮ ਦੇਣ ਵਾਲੇ ਹੀ ਆ
ਆਹੋ
ਹਾਂ
ਹੈਂ।
ਹੁਣ ਸਾਡਾ ਜੀ ਲੱਗੇ ਨਾ ਲੱਗੇ ਤੁਹਾਨੂੰ ਕੋਈ ਨੀ ਮਤਲਬ ਹੈਗਾ ਅਮਨ।
ਚਲੋ ਨਹੀਂ ਨਹੀਂ, ਕੋਈ ਨਹੀਂ, ਬੇਫਿਕਰੇ ਰਹੋ, ਕੋਈ ਨਹੀਂ।
ਇਹ ਆ ਵੀ ਫੋਨ ਫਾਨ ਕਰਦੇ ਰਹੋ।
ਹਾਂਜੀ ਹਾਂਜੀ, ਚਲੋ ਠੀਕ ਹੈ।
ਆਹੋ
ਚੰਗਾ ਪੁੱਤ ਚੰਗਾ,
ਹਾਂਜੀ
ਚਲੋ।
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 ਮੰਮੀ ਛੇਤੀ ਛੇਤੀ ਉੱਠੋ, ਸਮਾਨ ਸਮੂਨ ਚੁੱਕੀਏ ਆ, ਅੰਤਰੇ ਬੈਂਚ ਜੇ ਬਾਹਰ ਕੱਢੀਏ, ਨਾਲੇ ਉਹ ਸੋਫੇ ਬਾਹਰ ਕੱਢੀਏ।
ਨਹੀਂ ਕਿਉਂ ਅੱਜ ਇਹਨਾਂ ਨੂੰ ਕੀ ਤੈਨੂੰ ਨੇਰੀ ਆ ਗਈ, ਇਹਨਾਂ ਨੂੰ ਕੋ ਬਾਹਰ ਕੱਢਣਾ ਵਾ?
ਮੰਮੀ ਹੁਣ ਤੈਨੂੰ ਪਤਾ ਵਹੁਟੀ ਨੇ ਆਉਣਾ, ਦਾਜ ਵੀ ਤੇ ਫਿਰ ਆਉਣਾ ਵਾ ਨਾ।
ਹਾਏ ਨੀ ਮੈਂ ਮਰ ਗਈ, ਨੀ ਕਿੱਥੋਂ ਕਮਲ ਗਿਆ ਤੇਰੀ ਮੱਤ ਮਾਰੀ ਗਈ, ਉਹ ਦਾਜ ਲੈਣ ਗਈ ਆ?
ਉਹ ਮੰਮੀ ਮੱਤ ਨਹੀਂ ਮਾਰੀ ਗਈ, ਵਿਚੋਲਣ ਕਹਿੰਦੀ ਸੀ ਨਾ, ਮੈਨੂੰ ਵਿਚੋਲਣ ਤੇ ਪੂਰਾ ਭਰੋਸਾ ਵਾ। ਆਹ ਜਿਹੜੇ ਟੁੱਟੇ ਜਿਹੇ ਸੋਫੇ ਇਹਨੂੰ ਕੱਢੋ ਬਾਹਰ, ਆਪੇ ਕਬਾੜ ਕਬੂੜ ਵਾਲਾ ਲੈ ਜਾਊਗਾ ਜਾਂ ਫਿਰ ਉਹ ਕਿਸੇ ਗਰੀਬ ਗਰੂਬ ਨੂੰ ਦੇ ਦਿਓ। ਤੇ ਆਹ ਜਿਹੜੇ ਸੇਠੀਆਂ ਰੱਖਣੀਆਂ ਤੇ ਉਹ ਤੁਹਾਡੀ ਮਰਜ਼ੀ ਆ, ਇਹ ਤੁਹਾਡੇ ਦਾਜ ਦੀਆਂ। ਮੰਮੀ ਇਹ ਨਹੀਂ ਮੈਂ ਜਾਣ ਦਿੰਦੀ, ਉਹ ਸੋਫੇ ਮੈਨੂੰ ਨਹੀਂ ਚੰਗੇ ਲੱਗਦੇ, ਉਹ ਟੁੱਟੇ ਆ।
ਹਾਏ ਨੀ ਮੈਂ ਮਰ ਗਈ, ਇਹਨਾਂ ਨੂੰ ਤਾਂ ਬਾਹਰ ਕੱਢ ਦੇ ਤੇ ਬਾਹਰੋਂ ਆਵੇ ਨਾ ਤੇ ਘਰ ਦੀਆਂ ਜਿਹੜੀਆਂ ਚੀਜ਼ਾਂ ਉਹ ਵੀ ਬਾਹਰ ਸਿੱਟ ਦੇ ਕਵਾੜ ਵਿੱਚ। ਤੇਰੀ ਕਿੱਥੇ ਅਕਲ ਚਲ ਗਈ ਆ, ਕਿਉਂ ਤੇਰਾ ਦਿਮਾਗ ਖਰਾਬ ਹੋ ਗਿਆ ਵਾ?
ਮੰਮੀ ਅਕਲ ਤੇ ਤੇਰੀ ਕੰਮ ਨਹੀਂ ਕਰਦੀ। ਹੁਣ ਆਊਗਾ ਤੇ ਕਬਾੜ ਰੱਖ ਕੇ ਕੀ ਕਰਨਾ ਵਾ ਅਸੀਂ? ਉਹ ਦਲਿੱਦਰ ਦਾ ਘਰ ਵਾ, ਟੁੱਟੇ ਭੱਜੇ ਨਹੀਂ ਰੱਖੀ ਦੇ ਹੋਈਦੇ, ਘਰ ਦੇ ਵਿੱਚ ਨਵੀਆਂ ਚੀਜ਼ਾਂ ਰੱਖੀ ਦੀਆਂ ਵਾ। ਪਹਿਲਾਂ ਤੇ ਪਹਿਲਾਂ ਆ ਚੁੱਕੀਏ।
ਚੱਲ ਨੀ ਚੱਲ ਚੁੱਕੀਏ, ਇਹ ਕੋ ਚੁੱਕਣੇ ਆ?
ਹਾਏ ਤੇ ਇਹ ਬੜੇ ਹੈਗੇ ਨਾ ਕਿਤੇ ਇਹਨਾਂ ਨੂੰ ਢੋ ਨਾ ਢਾ, ਐਵੇਂ ਇਹਨੂੰ ਸਜਾ ਕੇ ਰੱਖਿਆ ਇੱਥੇ।
ਨੀ ਇਹੋ ਹੀ ਉਦੋਂ ਦੇ ਸਾਡੇ ਕੰਮ ਆਉਣ ਡਏ ਆ, ਹੁਣ ਤੈਨੂੰ ਇਹ ਮਾੜੇ ਲੱਗਣ ਲੱਗ ਪਏ ਆ।
ਮੰਮੀ ਤੂੰ ਹੀ ਨੀ ਕਿਸੇ ਪਾਸੇ ਲੱਗਣ ਦਿੰਦੀ। ਚੱਲ ਫਿਰ ਠੀਕ ਆ, ਜਦੋਂ ਵਹੁਟੀ ਆ ਗਈ ਨਾ, ਜਦੋਂ ਮੈਨੂੰ ਪਤਾ ਲੱਗ ਗਿਆ ਵੀ ਦਾਜ ਆ ਗਿਆ, ਫਿਰ ਮੈਂ ਉਸ ਵੇਲੇ ਚੁੱਕ ਦੇਣੇ, ਉਦੋਂ ਨਾ ਮੈਨੂੰ ਟੋਕੀ। ਸਮਝ ਲੱਗੀ ਆ ਨਾ?
ਆਖੇ ਲੱਗ ਜਾ ਤੂੰ, ਤੂੰ ਮੇਰੇ ਆਖੇ ਲੱਗ ਜਾ, ਇਹੋ ਜਿਹੀਆਂ ਗੱਲਾਂ ਛੱਡ ਦੇ ਤੂੰ ਕਰਨੀਆਂ। ਦਾਜ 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 ਕਰਦੀ ਰਹਿੰਦੀ ਤੂੰ, ਕੀ ਤੈਨੂੰ ਭੁੱਖ ਪੈ ਗਈ ਦਾਜ ਦੀ?
ਮੰਮੀ
ਜਿੰਨਾ ਧੀ ਦੇਤੀ ਉਹਨਾਂ ਮਗਰ ਕੀ ਰੱਖਿਆ ਵਾ?
ਮੰਮੀ ਜਦੋਂ ਅਗਲੇ ਕਹਿਣ ਡੇ ਵੀ ਅਸੀਂ ਆਪਣੀ ਧੀ ਨੂੰ ਦੇਣਾ ਵਾ, ਤੇ ਫਿਰ ਤੁਹਾਨੂੰ ਲੈਣ ਚ ਕੀ ਤਕਲੀਫ ਆ? ਕਿ ਸਾਨੂੰ ਕੀ ਆ?
ਤੇ ਤੂੰ ਵੇਡੇ ਵੇਡੇ ਕੇ ਕੋ ਬਹਿਣ ਦੀ ਜਾਂ ਆਪਣੀ ਧੀ ਨੂੰ ਦੇਣਾ ਤੇ ਤੈਨੂੰ ਕਾਹਦਾ ਉਹਦਾ ਸੁ- ਸੁੱਖ ਹੋਣਾ ਵਾ?
ਚਲ ਚੱਲ ਠੀਕ ਆ, ਜੇ ਨਹੀਂ ਨਾ ਹਜੇ ਜੀ ਕਰਦਾ ਕੱਢਣ ਨੂੰ, ਜਦੋਂ ਆ ਜਾਊਗਾ ਨਾ ਬੂਹੇ ਗੜੀ ਖਲੋ ਜਾਊਗਾ ਟਰੱਕ ਤੇ ਚੁੱਪ ਕਰਕੇ ਫੇਰ ਮੈਂ ਕੱਢਣਾ, ਫੇਰ ਨਾ ਮੈਨੂੰ ਟੋਕੀ ਬਸ।
ਏਦਾਂ ਕਰ, ਤੂੰ ਪਹਿਲਾਂ ਹੀ ਤੇਲ ਲਾ ਕੇ ਤੇ ਟਰੱਕ ਦੇ ਮੋਹਰੇ ਖਲੋ ਜਾ।
ਹਾਂ ਤੇ ਖਲੋ ਜਾਊਂਗੀ ਕਿ ਮਹਾ ਮਾ
ਆਹ ਟਰੱਕ ਭਾਵੇਂ ਆਵੇ ਨਾ ਤੇ ਤੂੰ ਪਹਿਲਾਂ ਹੀ ਮਰੀ ਨਾ ਉੱਥੇ ਆਕੜ ਜੀ ਖਲੋਤੀ। ਹੱਦ ਹੋ ਗਈ ਤੇਰੇ ਵਾਲੀ, ਸ਼ੈਤਾਨ ਹੋ ਗਈ ਗੇੜੇ ਲਾ ਲਾ ਕੇ।
ਕੋਈ ਗੱਲ ਨੀ, ਮੈਂ ਆਕੜ ਜੂ ਤੇ ਝੱਟ। ਹਾਂ।
ਇਹ ਕੁੜੀ ਦਾ ਵੀ ਕੁੱਖ ਨਹੀਂ ਹਾਲ, ਇਹਨੇ ਮੇਰਾ ਜੀਣਾ ਹਰਾਮ ਕੀਤਾ, ਪਤਾ ਨਹੀਂ ਇਹਨੇ ਉਹਦੇ ਨਾਲ ਕਿੱਦਾਂ ਕੱਟਣੀ ਕਿੰਨਾ ਨਹੀਂ।
ਸਤਿ ਸ਼੍ਰੀ ਅਕਾਲ ਦੀਦੀ, ਹੋਰ?
ਆ ਗਏ ਤੂੰ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ ਵਧੀਆ, ਠੀਕ ਠਾਕ।
ਦੀਦੀ ਕੀ ਦੇਖੀ ਜਾਂਦੇ?
ਕੋਹ ਨਹੀਂ।
ਉਹ ਆਪਾਂ ਦੋਵੇਂ ਹੀ ਆਏ, ਮੰਮੀ ਹੁਣੀ ਨਹੀਂ ਆਏ?
ਨਹੀਂ ਮੰਮੀ ਹੁਣੀ ਨਹੀਂ, ਗੱਡੀ ਨਹੀਂ ਆਈ?
ਗੱਡੀ? ਮਣੀ ਤਾਂ ਮੈਨੂੰ ਮੋਟਰਸਾਈਕਲ ਤੇ ਲੈਣ ਗਏ ਸੀ, ਆਪਾਂ ਦੋਵੇਂ ਤਾਂ ਮੋਟਰਸਾਈਕਲ ਤੇ ਆਏ ਆ।
ਤੁਹਾਨੂੰ ਕੀ ਹੋ ਗਿਆ ਦੀਦੀ? ਬੁੰਦ ਤੇ ਨਹੀਂ ਗਿਆ? ਗਰਮੀ ਤੇ ਨਹੀਂ ਜ਼ਿਆਦਾ ਹੋ ਗਈ ਕਿਤੇ?
ਉਹ ਨਹੀਂ ਨਹੀਂ ਭਰਾਵਾ, ਉਹ ਮੇਰਾ ਮਤਲਬ ਕਹਿਣ ਦਾ ਮਤਲਬ ਇਹ ਵੀ ਉਹ ਟਰੱਕ ਨਹੀਂ ਆਇਆ ਟਰੱਕ?
ਟਰੱਕ ਕਿਹੜਾ ਹੋਣਾ ਸੀਗਾ?
ਟਰੱਕ?
ਹੈ ਦੱਸ ਕੀ ਹੋ ਗਿਆ ਦੀਦੀ ਤੈਨੂੰ?
ਟਰੱਕ ਕੀ ਕਰਨਾ ਭਲਾ ਦੀਦੀ, ਟਰੱਕ ਨੇ ਕਾਹਤੋਂ ਆਉਣਾ?
ਮੈਨੂੰ ਵੇਖ ਲੈਣ ਦੇ, ਆਇਆ ਹੋਣਾ ਵਾ।
ਮੰਮੀ ਕਿੱਥੇ ਹੈ?
ਮੰਮੀ ਦੇ ਅੰਦਰ ਹੀ ਆ, ਜਾ ਮਿਲ ਲੋ। ਮੈਨੂੰ ਸੱਚੀ ਸੱਚੀ ਦੱਸ, ਟਰੱਕ ਨਹੀਂ ਆਇਆ ਬਾਹਰ?
ਹੈ ਉਹ ਕੋਈ ਟਰੱਕ ਟਰੁੱਕ ਨਹੀਂ ਆਇਆ, ਕੁਛ ਨਹੀਂ ਆਇਆ।
ਦੀਦੀ ਦੱਸਦੀ ਤਾਂ ਪਈ ਮੈਂ ਤੁਹਾਨੂੰ, ਆਪਾਂ ਦੋਵੇਂ ਤਾਂ ਮੋਟਰਸਾਈਕਲ ਤੇ ਆਏ ਆ। ਟਰੱਕ ਕਿਹੜਾ ਟਰੱਕ ਹੋਣਾ ਸੀ?
ਹੈ ਦੱਸ
ਕੋਈ ਸਮਾਨ ਸਮੂਨ ਮੰਗਾਇਆ ਤੁਸੀਂ?
ਸਮਾਨ ਆਉਣਾ ਤਾਂ ਹੈਗਾ ਹੀ, ਤੇਰੇ ਪਿੰਡੋਂ ਤੇ ਆਉਣਾ ਸੀ ਦਾਜ ਸਾਰਾ।
ਹੈ ਦੀਦੀ ਕਿਹੜਾ ਦਾਜ? ਮੈਂ ਦੱਸ ਕੇ ਤੇ ਗਿਆ ਤੁਹਾਨੂੰ, ਕੋਈ ਦਾਜ ਦੂਜ ਨਹੀਂ ਹੋਣਾ।
ਉਹ ਜਾ ਭਰਾਵਾ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ, ਤੂੰ ਤੇ ਚੁੱਪ ਕੀਤਾ ਰਹਿ।
ਉਹ ਚੱਲ
ਤੈਨੂੰ ਪੁੱਛਣ ਡਈ ਆ, ਉਦਣ ਵਿਚੋਲਣ ਕਹਿੰਦੀ ਸੀ ਸਾਰਾ ਦਾਜ ਲੈ ਕੇ ਆਉਣਾ ਕੁੜੀ ਨੇ ਟਰੱਕ ਭਰ ਕੇ, ਉਹ ਟਰੱਕ ਵੇਖਣ ਡਈ ਆ ਮੈਂ।
ਦੀਦੀ ਦਾਜ? ਦਾਜ ਦੀ ਤੇ ਕੋਈ ਗੱਲ ਨਹੀਂ ਹੋਈ। ਆ ਮੰਮੀ ਨੇ ਕੱਪੜੇ ਭੇਜੇ ਆ ਤੁਹਾਡੇ ਲਈ ਤੇ ਮੰਮੀ ਲਈ।
ਲਿਫਾਫੇ 'ਚ?
ਤੇ ਹੋਰ ਲਿਫਾਫੇ ਜੀ ਭੇਜਣਾ ਸੀ, ਉਹ ਟੈਚੀ ਲੈ ਕੇ ਆਉਣਾ ਸੀ। ਬੜੇ ਵਧੀਆ ਸੂਟ ਭੇਜੇ ਆ, ਸਵਾਓ ਤੇ ਪਾਓ।
ਵਿਚੋਲਣ ਨਾਲ ਗੱਲ ਹੋਈ ਤੇ ਹੈਗੀ ਸੀ, ਉਹ ਤੇ ਕਹਿੰਦੀ ਸੀ ਟਰੱਕ ਭਰ ਭਰ ਕੇ ਦਾਜ ਆਉਣਾ ਵਾ।
ਦੀਦੀ ਏਦਾਂ ਦੀ ਤੇ ਕੋਈ ਗੱਲ ਨਹੀਂ ਹੋਈ, ਬਾਕੀ ਕੋਈ ਗੱਲ ਨਹੀਂ, ਤੁਸੀਂ ਨਾ ਟੈਨਸ਼ਨ ਲਵੋ, ਕਰਦੀ ਮੈਂ ਵਿਚੋਲਣ ਨਾਲ ਗੱਲ।
ਚਲੋ ਆਜੋ, ਮੰਮੀ ਨਾਲ ਮਿਲਦੇ ਆ। ਹਾਂਜੀ ਮੰਮੀ ਜੀ ਆ ਗਏ।
ਚੱਲ ਸ਼ੁਕਰ।
ਸਤਿ ਸ਼੍ਰੀ ਅਕਾਲ ਅੰਮਾ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਹੈ, ਤੂੰ ਸੁਣਾ?
ਬਸ ਠੀਕ ਠਾਕ।
ਬਹਿ ਜਾ, ਪਾਣੀ ਲਿਆਵਾਂ?
ਕੀ ਕਰੀ ਜਾਂਦੇ? ਨਾ ਨਾ ਮੰਮੀ, ਪਾਣੀ ਕੀ ਪੀਣਾ ਆ।
ਹਾਂ ਮਨੀ, ਤੂੰ ਪੀਣਾ ਵਾ?
ਹਾਂਜੀ।
ਨਹੀਂ ਨਹੀਂ, ਇਹ ਪਾਣੀ ਨਹੀਂ ਪੀਣਾ।
ਬਹਿ ਜਾ।
ਬਾਏ ਮਨੀ।
ਹੋਰ ਤੇਰੇ ਮੰਮੀ ਡੈਡੀ ਨੂੰ ਠੀਕ ਠਾਕ ਹੀ?
ਸਭ ਬੈਠੇ ਬਸ।
ਸਭ ਠੀਕ ਠਾਕ ਆ ਮੰਮੀ।
ਹਾਂ, ਤੇਰਾ ਜੀ ਲੱਗ ਗਿਆ ਸੀ ਉੱਥੇ?
ਨਾ ਮੰਮੀ ਕਿੱਥੇ,
ਮੇਰਾ ਤਾਂ ਲੱਗਦਾ ਹੀ ਨਹੀਂ ਇੱਥੇ ਜੀ।
ਮੰਮੀ ਹੁਣਾਂ ਦਾ ਨਹੀਂ ਲੱਗਦਾ ਉੱਥੇ।
ਚੱਲ ਕੋਈ ਨਹੀਂ, ਆਪੇ ਹੌਲੀ ਹੌਲੀ ਉਹਨਾਂ ਨੂੰ ਆਦਤ ਪੈ ਜਾਣੀ, ਨਹੀਂ ਲੱਗਦਾ ਧੀਆਂ ਪੁੱਤਾਂ ਤੋਂ ਬਗੈਰ ਜੀ।
ਹਾਂਜੀ ਹਾਂਜੀ। ਤੇ ਆਹ ਕੱਪੜੇ ਭੇਜੇ ਸੀ ਮੰਮੀ ਹੁਣਾਂ ਨੇ।
ਆਹ ਤਾਂ ਤੂੰ ਕਾਹਨੂੰ ਖੇਚਲ ਕਰਨੀ ਸੀ,
ਉਹ ਮੈਂ ਤਾਂ ਮੰਮੀ ਬਥੇਰਾ ਕਹਿਣ ਨਹੀਂ ਸੀ, ਪਰ ਹਟਦੇ ਨਹੀਂ।
ਤੂੰ ਕਹਿਣਾ ਰਹਿਣ ਦੇ। ਨਹੀਂ ਨਹੀਂ ਪੁੱਤ,
ਤੇ ਆਹ ਦੀਦੀ ਦਾ ਸੂਟ ਭੇਜਿਆ ਆ ਤੇ ਤੁਹਾਡਾ ਆ।
ਮੈਂ ਧੱਕੇ ਨਾਲ ਫੜਾ ਤੇ ਸਗੋਂ।
ਪੁੱਤ ਤੂੰ ਰਹਿਣ ਦੇਣਾ ਸੀ, ਕੱਲ ਨੂੰ ਉਹ ਗੱਲ।
ਮੰਮੀ ਕਿ ਕਿਹੜਾ ਇੰਨੇ ਆ, ਇੱਕ ਇੱਕ ਦੇ ਸੂਟ ਆ। ਆਹ ਦੀਦੀ ਦਾ ਆ। ਦੀਦੀ ਆ ਤੁਹਾਡਾ।
ਮੈਂ ਕੀ ਕਰਨਾ ਸੂਟ, ਟੱਲੀਆਂ ਦੀ ਸਾਨੂੰ ਕਮੀ ਸੀ?
ਕੀ ਹੋ
ਉਹ ਜਿਹੜੀ ਚੀਜ਼ ਮੈਂ ਚਾਹੁੰਦੀ ਉਹ ਤੇ ਆਈ ਨਹੀਂ।
ਨਹੀਂ, ਇੱਥੇ ਹੀ ਚੁੱਪ ਕਰ ਜਾ। ਕੀ ਤੇਰੇ ਦਿਮਾਗ ਨੂੰ ਹੋ ਗਿਆ? ਕਿਹੜੀ ਚੀਜ਼ ਦੀ ਲੋੜ ਵਾ? ਆਹ ਵੇਖ ਕਿੱਡੀ ਸੋਹਣੀ ਚੀਜ਼ ਵਾ ਜਿਹੜੀ ਤੈਨੂੰ ਮਿਲ ਗਈ ਆ, ਭਰਜਾਈ ਤੇਰੀ ਫੁੱਲਾਂ ਵਰਗੀ।
ਮੈਨੂੰ ਨੀ ਚੀਜ਼ ਚੂਜ਼ ਚਾਹੀਦੀ ਮੰਮੀ, ਮੈਂ ਤੇ ਜਿਹੜੀ ਆਸਾਂ ਲਾ ਕੇ ਬੈਠੀਆਂ ਸੀ ਨਾ, ਮੈਨੂੰ ਉਹ ਚਾਹੀਦੀ ਆ। ਇਹਨਾਂ ਨੂੰ ਅੱਗ ਲਾਉਣੀ ਆਪਾਂ ਟੱਲੀਆਂ ਨੂੰ ਸਿਰ 'ਚ ਮਾਰਨੀਆਂ ਵਾ।
ਨਾ ਨਾ ਨੀ ਨਾ ਨੀ ਏਦਾਂ ਨਾ ਕਹਿ, ਸ਼ੁਕਰ ਆ ਮਾਲਕ ਦੇ ਘਰ ਨੂੰ ਦੇਣਾ ਤੇ ਕਿਸੇ ਨੇ ਲੀੜੇ ਦਿੱਤੇ, ਲੀੜੇ
ਉਹ ਜਿਹੜੀ ਚੀਜ਼ ਚਾਹੀਦੀ ਉਹ ਤੇ ਲਿਆਂਦੀ ਨੀ।
ਮੈਂ ਕਿਹਾ
ਨੀ ਕਿ ਏਦਾਂ ਨੀ ਕਹਿਣਾ ਮੁੜ ਕੇ ਤੂੰ।
ਮੰਮੀ ਇਹ ਦਿਨੋਂ ਦਿਨੋਂ ਬਦਤਮੀਜ਼ੀਆਂ ਵਧੀ ਜਾਂਦੀਆਂ ਦੀਆਂ। ਇਹਦਾ ਮੈਂ ਕਹਿੰਦਾ ਕੋਈ ਲੱਭੋ, ਕੋਈ ਇਹਦਾ ਰਿਸ਼ਤਾ ਤੇ ਕਰੋ ਉਹਨੂੰ ਵੀ, ਇਹਨੂੰ ਵੀ।
ਕੀ
ਤੈਨੂੰ ਕੋਈ ਜ਼ਿਆਦਾ ਕਾਹਲੀ ਪਈ ਆ ਮੈਨੂੰ ਵਿਦਾ ਕਰਨ ਦੀ ਹਨਾ? ਉਹ ਤੈਨੂੰ ਮੈਂ ਨਾ ਵਿਦਾ ਕਰਕੇ ਰੱਜਾ, ਚੁੱਪ ਕਰਕੇ ਤੇ ਬਹਿ ਜਾ।
ਤੇ ਹੋਰ ਕਰਨੀ ਨੀ ਹੁਣ।
ਆਪ ਤਾਂ ਤੂੰ ਬੋਲਣਾ ਨੀ ਹੁੰਦਾ, ਝੁੱਡੂਆ ਜਿਹਾ।
ਮੈਂ ਕਿਹਾ ਚੁੱਪ ਕਰਕੇ ਕਿਉਂ ਨਹੀਂ ਬੋਲਣਾ? ਤੇ ਮੈਂ ਕਿਹਾ ਨਹੀਂ ਲੈਣਾ ਤੇ ਚੱਲ ਨਹੀਂ ਲੈਣਾ ਬਸ।
ਨਹੀਂ ਲੈਣਾ, ਤੂੰ ਵੱਡਾ ਸੱਚ ਪੁੱਤ ਬਣਿਆ ਵਾ। ਉਹ ਮੈਂ ਦਾਜ ਲੈਣਾ ਸੀ, ਬਸ ਸਿੱਧੀ ਗੱਲ ਵਾ।
ਲੈਣਾ ਲੈ ਲੈ ਵੀ, ਆਪਾਂ ਨਹੀਂ ਲਿਆਉਣਾ।
ਤੇ ਦੀਦੀ, ਤੁਸੀਂ ਦਾਜ ਕਰਕੇ ਵਿਆਹ ਕੀਤਾ ਸੀ?
ਆਹੋ, ਦਾਜ ਵਾਸਤੇ ਵਿਆਹ ਕੀਤਾ ਸੀ। ਆ ਲੈਂਦੀਆਂ ਹੁੰਦੀਆਂ ਤਿੰਨ ਕੁ ਸੂਟੜੀਆਂ ਜੀਆਂ, ਇਹਨੇ ਤੋਂ ਬਗੈਰ ਭਲਾ ਆਪਾਂ ਸੌਂਦੇ ਸੀ? ਨਹੀਂ, ਮੇਰੇ ਭਰਾ ਨੂੰ ਤੇ ਵਧੀਆ ਵਧੀਆ ਰਿਸ਼ਤੇ ਆਉਂਦੇ, ਸੋਹਣੀਆਂ ਸੋਹਣੀਆਂ ਕੁੜੀਆਂ ਦੇ, ਉਹ ਦਾਜ ਨਹੀਂ ਸੀ ਦਿੰਦੇ ਤੇ ਤਾਂ ਨਹੀਂ ਆਪਾਂ ਕੀਤਾ।
ਨਹੀਂ ਮੋਟੇ ਦਿਮਾਗ ਦੇ, ਕੀ ਤੇਰੇ ਖੋਪੜੀ 'ਚ ਭਰ ਗਿਆ ਵਾ? ਕਿਉਂ ਤੂੰ ਏਦਾਂ ਕਰਨ ਡਈ ਆ? ਤੈਨੂੰ ਦਾਜ ਦੀ ਕੀ ਲੋੜ ਵਾ ਦੱਸ? ਕੀ ਨੀ ਮੇਰੇ ਘਰ ਹੈਗਾ?
ਉਹ ਟੁੱਟਾ ਜਿਹਾ ਸਮਾਨ ਆ ਮੰਮੀ, ਉਹ ਸਿਰ ਤੇ ਚੁੱਕੀ ਫਿਰ।
ਟੁੱਟਾ ਭਾਵੇਂ ਚੰਗਾ ਭਾਵੇਂ ਮਾੜਾ, ਮੈਨੂੰ ਇਹਦੇ ਨਾਲ ਹੀ ਭਾਵ ਆ। ਮੈਨੂੰ ਦਾਜ ਨਾਲ ਕੋਈ ਮਤਲਬ ਨਹੀਂਗਾ। ਨਾ ਮੈਂ ਦਾਜ ਲੈਣਾ ਤੇ ਨਾ ਮੈਂ ਦਾਜ ਦੇਣਾ। ਜੇ ਮੈਨੂੰ ਨੀ ਦਾਜ ਚਾਹੀਦਾ, ਮੇਰੇ ਪੁੱਤ ਨੂੰ ਨੀ ਚਾਹੀਦਾ, ਤੂੰ ਦਾਜ ਕੀ ਕਰਨਾ ਦੱਸ ਪਹਿਲਾਂ ਮੈਨੂੰ।
ਮੈਨੂੰ ਚਾਹੀਦਾ, ਜਾਂ ਤੇ ਮੰਮੀ ਇਹ ਦਾਜ ਲੈ ਕੇ ਆਊਗੀ ਤੇ ਜਾਂ ਇੱਥੋਂ ਘਰੋਂ ਜਾਊਗੀ।
ਚੱਲ ਇੱਥੋਂ ਉੱਠ, ਦਫਾ ਹੋ ਅੰਦਰ। ਸਿਰ ਖਾ ਲਿਆ ਤੂੰ, ਦਾਜ ਦਾਜ ਕਰੀ ਜਾਨੀ ਆ।
ਜਦੋਂ ਪਹਿਲਾਂ ਸਾਰੀਆਂ ਗੱਲਾਂ ਹੋਈਆਂ, ਫੇਰ ਕਾਹਦੀ ਗੱਲ ਵਾ?
ਆਹ ਲ- ਜਿਹੜੀਆਂ ਵਿਚੋਲਣਾ ਇਹਨਾਂ ਦਾ ਬੇੜਾ ਗਰਕ ਹੁੰਦਾ, ਜਿਹੜਾ ਝੂਠ ਪਰਾਧ ਬੋਲ ਕੇ ਤੇਰੇ ਵਰਗਿਆਂ ਨੂੰ ਫੂਕ ਦੇ ਦਿੰਦੀਆਂ ਤੇ ਰਿਸ਼ਤੇ ਕਰਾ ਦਿੰਦੀਆਂ ਵਾ।
ਮੰਮੀ ਨੂੰ ਸਮਝਾਓ ਚੱਜ ਨਾਲ ਕੋਈ ਅਕਲ ਦੋ ਇਹਨੂੰ, ਅਗਲੇ ਘਰ ਜਾਣਾ ਬਸ ਜੂਗੀ ਇਹ।
ਮੰਮੀ ਜ਼ਬਾਨ ਦਾ ਵੀ ਕੋ ਵੇਲਾ ਮੰਮੀ, ਉਹਨੇ ਆਉਂਦੀ ਨੇ ਪਤਾ ਨੀ ਤੁਹਾਡੇ ਸਿਰ 'ਚ ਕੀ ਧੂੜ ਦਿੱਤਾ, ਤੁਸੀਂ ਉਹਦੇ ਵੱਲ ਦੇ ਹੋ ਗਏ ਆ ਨਾ। ਇਹੋ ਗੱਲ ਦਾ ਮੈਨੂੰ ਡਰ ਸੀ। ਉਹ ਪਹਿਲਾਂ ਸਾਰੀਆਂ ਮੇਰੀਆਂ ਗੱਲਾਂ ਤੂੰ ਮੰਨਦੀ ਸੀ, ਅੱਜ ਤੂੰ ਉਹਦੇ ਵੱਲ ਦੀ ਹੋ ਗਈ ਆ।
ਮੈਂ ਪੁੱਤ ਦੇ ਕੇ ਧੀ ਸਹੇੜੀ ਆ, ਤੈਨੂੰ ਕੀ ਪਤਾ ਸੀ ਇਹ ਗੱਲਾਂ ਦਾ? ਤੇਰਾ ਤਾਂ ਦਿਮਾਗ ਖਰਾਬ ਕਰ ਦਿੱਤਾ ਦਾਜ ਨੇ।
ਹੁਣ ਤੇ ਆ ਸੂਟ ਜੇ।
ਇਹ ਮੂੰਹ ਤੇਰਾ ਦੋਰ ਪਿਟਮ, ਚੱਲ ਦਫਾ ਹੋ ਤੂੰ। ਕਰਦੀ ਕੀ ਆਏ ਭੇਡ ਜਾਈ। ਮੈਂ ਸ਼ੁਕਰ ਕੀਤਾ ਰੱਬ ਦੇ ਘਰ ਨੂੰ ਤੇ ਇਹ ਵੇਖ ਕਿੱਦਾਂ ਵਾਂ ਨੂੰ ਤਲਵਾਰਾਂ ਮਾਰਦੀ ਕਿਤੇ। ਕਿੱਥੋਂ ਤੇਰੀ ਸ਼ਦੈਣ ਮੇਰੇ ਘਰ ਜਾਂਦੀ ਏ ਕਿਤੇ ਦਾਜ ਦੀ ਲੋਭੀ ਕਿਤੇ।
ਚਲੋ ਮੈਂ ਰੋਵੋ ਨਾ, ਕੁਛ ਨਹੀਂ ਹੈ, ਏਦਾਂ ਨਾ ਕਰੋ।
ਤੇ ਹੋਰ ਕੀ ਕਰਾਂ ਮੈਂ? ਕਿੱਦਾਂ ਦੀਦੀ ਬੋਲਣ ਦੇ ਸੀਗੇ।
ਉਹ ਕੁਛ ਨਹੀਂ ਗੱਲ, ਦੀਦੀ ਦੇ ਮਨ ਚ ਕੁਛ ਨਹੀਂ ਹੈਗਾ, ਐਵੇਂ ਬੜਬੋਲੀ ਐ, ਬੋਲਦੀ ਰਹਿੰਦੀ ਐ। ਕੋਈ ਗੱਲ ਨਹੀਂ ਹੈਗੀ ਉਹਦੇ ਮਨ ਚ।
ਕਿਉਂ ਨਹੀਂ ਹੈਗੀ? ਕਿੱਦਾਂ ਦਾਜ ਦਾਜ ਲਾਇਆ ਉਹਨਾਂ ਨੇ। ਇੰਨੇ ਪਿਆਰ ਨਾਲ ਮੰਮੀ ਨੇ ਸੂਟ ਭੇਜੇ, ਕਿੱਦਾਂ ਚੱਕ ਕੇ ਮਾਰਿਆ ਸੂਟ।
ਉਹ ਕੋਈ ਗੱਲ ਨਹੀਂ, ਉਹਨੂੰ ਨਾਲ ਨਹੀਂ ਨਾ ਲੱਗਿਆ, ਉਹ ਤਾਂ ਕਹਿੰਦੀ ਹੋਣੀ ਮੈਨੂੰ ਪੁੱਛਿਆ ਨਹੀਂ ਜਾਣ ਲੱਗਿਆ ਨੇ।
ਤੇ ਤੁਸੀਂ ਲੈ ਜਾਂਦੇ ਫਿਰ ਨਾਲ।
ਉਹ ਮੈਂ ਫਿਰ ਕਾਹਲੀ ਕਾਹਲੀ ਮੰਮੀ ਨੇ ਕਹਿ ਤਾਂ ਲਿਆ ਤੇ ਮੈਂ ਪੁੱਛਣ ਜਾਇਆ ਵੀ ਹੈ ਨਹੀਂ ਇਹਨੂੰ ਫਿਰ, ਇਸ ਕਰਕੇ ਮੈਂ ਮੈਂ ਨਿਕਲ ਗਿਆ। ਉਹ ਤਾਂ ਕਰਕੇ ਗੁੱਸਾ ਹੋਣਾ ਉਹ ਗੱਲ ਦਾ, ਮੈਨੂੰ ਪੁੱਛਿਆ ਨਹੀਂ।
ਇੰਨੀ ਵੀ ਕੋਈ ਵੱਡੀ ਗੱਲ ਨਹੀਂ ਮਨੀ, ਮੈਨੂੰ ਪਤਾ ਆ ਦੀਦੀ ਦੇ ਦਿਲ 'ਚ ਗੱਲ ਹੈਗੀ ਆ, ਉਹਨਾਂ ਨੂੰ ਦਾਜ ਹੀ ਚਾਹੀਦਾ ਆ।
ਕੋਈ ਕੋਈ ਗੱਲ ਨਹੀਂ ਹੈ, ਤੂੰ ਨਾ ਰੋ, ਕੋਈ ਗੱਲ ਨਹੀਂ ਹੈਗੀ ਇਸ ਦੇ ਵਿੱਚ।
ਤੁਸੀਂ ਜਾਓ ਇੱਥੋਂ, ਥੋੜੇ ਟਾਈਮ ਲਈ ਨਾ ਮੈਨੂੰ ਕੱਲੀ ਨੂੰ ਛੱਡ ਦਿਓ, ਜਾਓ।
ਨਹੀਂ ਨਹੀਂ ਰੋਣਾ ਫਿਰ ਰੋਣਾ ਨਹੀਂ ਹੈਗਾ।
ਨਹੀਂ ਰੋਂਦੀ, ਜਾਓ ਜਾਓ ਤੁਸੀਂ।
ਚੱਲ ਰੋਣਾ ਨਹੀਂ, ਠੀਕ ਹੈ।
ਮੈਨੂੰ ਲੱਗਦਾ ਮੰਮੀ ਉਹਨਾਂ ਨੂੰ ਦੱਸਣਾ ਹੀ ਪੈਣਾ ਆ। ਕਰਦੀ ਆ ਮੈਂ ਮੰਮੀ ਨੂੰ ਫੋਨ। ਹੈਲੋ, ਹਾਂਜੀ, ਕਿੱਦਾਂ ਮੰਮਾ? ਹਾਂਜੀ, ਪੁੱਜ ਗਏ ਸੀ। ਕੁਛ ਨਹੀਂ ਮੰਮੀ, ਕੀ ਦੱਸਾਂ ਹੁਣ ਮੈਂ ਤੁਹਾਨੂੰ, ਬੜਾ ਕੁਛ ਹੋ ਗਿਆ ਇੱਥੇ।
ਹਾਂਜੀ ਭੈਣ ਜੀ, ਦੱਸੋ ਕੀ ਗੱਲ ਹੋਈ ਹੈ ਘਰ ਦੇ ਵਿੱਚ?
ਭਾਜੀ ਗੱਲ ਤਾਂ ਕੋਈ ਵੀ ਨਹੀਂ ਹੋਈ, ਠੀਕ ਠਾਕ ਆ, ਕੋਈ ਗੱਲ ਨੀ ਗੀ।
ਨਹੀਂ, ਗੱਲ ਹੋਈ ਹੈ ਤੇ ਤਾਂ ਹੀ ਸਾਨੂੰ ਫੋਨ ਗਿਆ ਵਾ।
ਭੈਣ ਜੀ, ਮੇਰੀ ਧੀ ਨੇ ਕਿਤੇ ਰੋ ਰੋ ਕੇ ਫੋਨ ਕੀਤਾ ਤੇ ਸਾਨੂੰ ਕਿਤੇ ਰਾਤ ਸੂਲਾਂ ਦਾ ਮੰਜਾ, ਅਸੀਂ ਆਖਿਆ ਕਿਹੜਾ ਵੇਲਾ ਦਿਨ ਚੜੇ, ਕਿਹੜੇ ਵੇਲੇ ਆਪਣੀ ਧੀ ਕੋ ਜਾਈਏ।
ਬਾਕੀ ਇਹ ਆ ਵੀ ਜਦੋਂ ਤੁਹਾਡੇ ਨਾਲ ਸਾਡਾ ਰਿਸ਼ਤਾ ਹੋਇਆ ਸੀ ਨਾ, ਅਸੀਂ ਤੁਹਾਨੂੰ ਇਹੋ ਗੱਲ ਆਖੀ ਵੀ ਸਾਡੇ ਕੋਲ ਧੀ ਧੀ ਆ, ਵੀ ਅਸੀਂ ਦੇਣ ਜੋਗੇ ਨਹੀਂ ਕੋਈ।
ਤੇ ਭਾਜੀ ਮੈਂ ਕਿਹੜਾ ਕੁਛ ਮੰਗਿਆ ਤੁਹਾਡੇ ਕੋਲ?
ਤੇ ਦੂਸਰੀ ਗੱਲ ਇਹ ਹੋਈ ਵੀ ਸਾਡੀ ਕੁੜੀ ਦੇ ਜੀ ਪੜ੍ਹਾਈ ਰਹਿੰਦੀ ਹੈ ਦੋ ਮਹੀਨੇ, ਤੁਸੀਂ ਆਖਿਆ ਵੀ ਅਸੀਂ ਕੁੜੀ ਨੂੰ ਪੜ੍ਹਾਵਾਂਗੇ।
ਹਾਂਜੀ।
ਇਹੋ ਗੱਲਾਂ ਹੋਈਆਂ।
ਅੰਕਲ ਜੀ, ਪਰ ਵਿਚੋਲਣ ਨੇ ਸਾਡੇ ਨਾਲ ਹੋਰ ਗੱਲਾਂ ਕੀਤੀਆਂ ਸੀ। ਵਿਚੋਲਣ ਕਹਿੰਦੀ ਸੀ ਟਰੱਕ ਭਰ ਕੇ ਦਾਜ ਦਾ ਆਉਣਾ ਵਾ, ਤੇ ਉਹ ਤੇ ਆਇਆ ਨਹੀਂ ਹੈਗਾ।
ਪੁੱਤ, ਮੇਰੇ ਕੋਲ ਤਾਂ ਇੰਨੀ ਹੈਸੀਅਤ ਹੈ ਨਹੀਂ ਗੀ ਕਿ ਜਿਹੜਾ ਮੈਂ ਦਾਜ ਦੇ ਦਾਂ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਗੱਲ ਕਰ ਦਿੱਤੀ ਵੀ ਮੇਰੇ ਕੋਲ ਧੀ ਧੀ ਆ।
ਖਰਚਾ ਇੰਨਾ ਲਾਇਆ ਆਪਾਂ, ਧੀ ਪੜ੍ਹਾਈ ਇੰਨੀ।
ਤੁਸੀਂ ਕੀਤੀ ਹੋਣੀ ਵਿਚੋਲਣ ਨਾਲ ਗੱਲ, ਤੇ ਵਿਚੋਲਣ ਨੇ ਸਾਨੂੰ ਇਹੋ ਹੀ ਕਿਹਾ ਸੀ ਤੇ ਰਿਸ਼ਤਾ ਹੀ ਇਹੋ ਕਰਕੇ ਕੀਤਾ ਸੀ। ਸਾਡੇ ਮੁੰਡੇ ਨੂੰ ਕਿਹੜੇ ਰਿਸ਼ਤੇ ਨਹੀਂ ਸੀ ਹੁੰਦੇ।
ਪੁੱਤ, ਤੁਹਾਡੇ ਨਾਲ ਕੋਈ ਗੱਲ ਹੋਈ ਹੀ ਸਾਡੀ ਦਾਜ ਦੀ? ਹੋਈ ਤੁਹਾਡੇ ਨਾਲ ਗੱਲ ਕੋਈ? ਤੁਹਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ। ਤੇ ਵਿਚੋਲਣ ਦਾ ਜੋ ਵਿਚੋਲੇ ਨੇ ਜੋ ਮਰਜ਼ੀ ਕਹਿ ਦੇਣ ਨਾ ਕਹਿ ਦੇਣ, ਤੁਸੀਂ ਵਿਚੋਲੇ ਦੇ ਸਿਰ ਤੇ ਯਕੀਨ ਕਰ ਲਿਆ।
ਜਿੱਦਣ ਰਾਜ ਗਈ ਆ ਨਾ, ਜਿੱਦਣ ਰਾਜ ਗਈ ਸੀ ਨਾ, ਆਂਦੀ ਸੀ ਉਹਨਾਂ ਨੂੰ ਸਿਰਫ ਧੀ ਦੀ ਲੋੜ ਵਾ, ਇੰਨੇ ਚੰਗੇ ਬੰਦੇ ਆ, ਕਿਤੇ ਦੰਦ ਤੋਂ ਦੰਦ ਨਹੀਂ ਚੁੱਕਣਗੇ, ਮੇਰੀ ਜ਼ਿੰਮੇਵਾਰੀ ਆ। ਅਸੀਂ ਤੇ ਕਿਤੇ ਬਹੁਤ ਕੁਝ ਵੇਸ ਵੇਖ ਕੇ, ਸੁਣ ਕੇ, ਸਮਝ ਕੇ ਫੇਰ ਅਸੀਂ ਪੈਰ ਪੁੱਟਿਆ ਸੀ। ਫੇਰ ਜੇ ਅਸੀਂ ਪੈਰ ਪੁੱਟਿਆ ਵੇਖਣ ਆਏ, ਉਦੋਂ ਤੁਸੀਂ ਆਖਿਆ ਵੀ ਸਾਨੂੰ ਹੁਣੇ ਹੀ ਫੇਰੇ ਦੇ ਦਿਓ। ਅਸੀਂ ਤਾਂ ਵੀ ਕੋਈ ਭੈਣ ਭਰਾ ਨਹੀਂ ਵੇਖਿਆ, ਆਪਣੇ ਕਿਤੇ ਭੈਣ ਭਰਾਵਾਂ ਨੂੰ ਫੋਨ ਨਹੀਂ ਕੀਤਾ, ਤੁਹਾਡਿਆਂ ਗੱਲਾਂ ਦੇ ਉੱਤੇ ਫੁੱਲ ਚੜਾਏ। ਜਿੱਦਾਂ ਤੁਸੀਂ ਆਖਿਆ ਅਸੀਂ ਆਪਣੀ ਧੀ ਨੂੰ ਉਦਾਂ ਹੀ ਘਲਾਤਾ, ਤੁਹਾਡੇ ਘਰ ਫੇਰੇ ਕਰ ਦਿੱਤੇ।
ਬਾਕੀ ਇਹ ਆ, ਵੇਖੋ ਦਿਨ ਕਿੱਡਾ ਰਾਤ ਕਿੱਡੀ, ਤੁਸੀਂ ਤੇ ਆਉਂਦਿਆਂ ਸਾਰੀ ਮੂਲੀਆਂ ਅੱਡ ਤੇ ਪੱਤੇ ਅੱਡ ਕਰਕੇ ਰੱਖ ਦਿੱਤੇ।
ਮੇਰੀ ਧੀ ਤੇ ਕਿਤੇ ਫੁੱਲਾਂ ਤੋਂ ਵੀ ਕੋਮਲ, ਤੇ ਜਿਹੜੀ ਰਾਤੀ ਰੋ ਰੋ ਕੇ ਫੋਨ ਕਰਦੀ ਸੀ।
ਨਹੀਂ ਨਹੀਂ ਭੈਣ ਜੀ, ਇਹ ਤਾਂ ਐਵੇਂ ਚੱਪੜ ਚੱਪੜ ਕਰਦੀ ਰਹਿੰਦੀ ਆ, ਇਹ ਤੇ ਵਿਹਲੀ ਆ। ਉਹੋ ਜਿਹੀ ਵਿਚੋਲਣ ਜਿਹੜੀ ਇਹਦੇ ਕੰਨ 'ਚ ਫੂਕ ਮਾਰ ਗਈ। ਮੈਨੂੰ ਤੇ ਇੰਨਾ ਵੀ ਨਹੀਂ ਪਤਾ ਵੀ ਇਹਨਾਂ ਨੇ ਕਿਹੜੇ ਵੇਲੇ ਦਾਜ ਦੀਆਂ ਗੱਲਾਂ ਕਰ ਲਈਆਂ। ਬਾਕੀ ਭੈਣ ਜੀ, ਮੈਨੂੰ ਦਾਜ ਦੀ ਕੋਈ ਭੁੱਖ ਨਹੀਂ ਗੀ, ਮਹਾਰਾਜ ਦਾ ਦਿੱਤਾ ਸਭ ਕੁਛ ਵਾ, ਸਾਨੂੰ ਕਿਸੇ ਚੀਜ਼ ਦੀ ਭੁੱਖ ਨਹੀਂ। ਜਿਹਨੇ ਧੀ ਦੇਤੀ ਉਹਨੇ ਮਗਰ ਕੀ ਰੱਖਿਆ?
ਮੰਮੀ, ਦਾਜ ਦੀ ਭੁੱਖ ਹੈ ਕਿਉਂ ਨਹੀਂ ਆ? ਦਾਜ ਮੈਨੂੰ ਚਾਹੀਦਾ ਵਾ, ਸਿੱਧੀ ਗੱਲ ਆ। ਇਸੇ ਗੱਲੋਂ ਮੈਂ ਆਪਣੇ ਭਰਾ ਦਾ ਵਿਆਹ ਕੀਤਾ ਸੀਗਾ। ਤੇ ਜੇ ਨਹੀਂ ਨਾ ਦੇਣਾ ਦਾਜ, ਤੇ ਇਹਨੂੰ ਉਹ ਕਮਰਾ ਦੇ ਦਿੰਨੇ ਆ, ਆਪਣਾ ਸਮਾਨ ਫਿਰ ਆਪੇ ਦੇ ਦਿਓ ਉੱਥੇ।
ਮਣੀ, ਤੂੰ ਦੱਸ ਕੀ ਆਨਾ ਵਾ? ਤੂੰ ਵੀ ਬੋਲ ਕੁਛ, ਤੂੰ ਤੇ ਚੁੱਪ ਹੀ ਕਰ ਗਿਆ ਵਾ ਪੁੱਤ।
ਇਹ ਕੀ ਬੋਲੂਗਾ? ਇਹ ਤੇ ਮੇਰੇ ਸਾਈਨ ਚੱਲਣਗੇ, ਜੋ ਮੈਂ ਕਹੂੰਗੀ ਨਾ ਉਹੋ ਹੀ ਹੋਊਗਾ।
ਪੁੱਤ, ਜੇ ਤੁਹਾਨੂੰ ਦਾਜ ਦੀ ਤੇ ਪੈਸਿਆਂ ਦੀ ਜ਼ਿਆਦੀ ਭੁੱਖ ਵਾ ਨਾ, ਧੀ ਮੇਰੀ ਪੜ੍ਹੀ ਲਿਖੀ ਆ, ਇਹਨੂੰ ਨੌਕਰੀ ਤੇ ਲਵਾਓ ਤੇ ਆਪੇ ਪੈਸੇ ਤੁਹਾਡੇ ਘਰ ਆਉਣ ਲੱਗ ਪੈਣੇ ਆ, ਜੋ ਮਰਜ਼ੀ ਆਪਣੇ ਘਰ ਬਣਾ ਲਿਓ।
ਮਾਸੜ ਜੀ, ਸਾਡੇ ਘਰ ਚ ਰਿਵਾਜ ਨਹੀਂ ਹੈਗਾ ਵੀ ਨੂੰਹਾਂ ਕੋਲ ਨੌਕਰੀਆਂ ਕਰਾਈਏ। ਜੇ ਤੁਹਾਨੂੰ ਇੰਨਾ ਸ਼ੌਂਕ ਸੀ ਨਾ ਨੌਕਰੀ ਕਰਾਉਣ ਦਾ, ਤੇ ਤੁਸੀਂ ਉੱਥੇ ਨੌਕਰੀ ਤੇ ਲਵਾਉਂਦੇ ਤੇ ਫੇਰ ਸਾਡੇ ਘਰ ਘਲਾਉਂਦੇ।
ਪੁੱਤ, ਨੌਕਰੀ ਤੇ ਮੈਂ ਕਰਾ ਲੈਣੀ ਸੀ ਤੇ ਜੇਰਾ ਤੇ ਤੁਹਾਡੇ ਕੋਲ ਨਾ ਹੋਇਆ, ਉਦੋਂ ਤੁਸੀਂ ਆਨੇ ਵੀ ਸਾਨੂੰ ਹੁਣੇ ਫੇਰੇ ਦੇ ਦਿਓ। ਸਾਡੀ ਤੇ ਕੁੜੀ ਦੀ ਪੜ੍ਹਾਈ ਨਹੀਂ ਤੁਸੀਂ ਪੂਰੀ ਹੋਣ ਦਿੱਤੀ।
ਨਹੀਂ ਕੁੜੀਏ, ਨੀ ਚੁੱਪ ਕਰ ਜਾ, ਤੇਰੇ ਗਾੜੀ ਮੈਂ ਹੱਥ ਜੋੜਦੀ, ਚੁੱਪ ਕਰ ਜਾ। ਜਦੋਂ ਮੈਂ ਬੈਠੀ ਗੱਲ ਕਰਨ ਵਾਲੀ, ਤੂੰ ਕਿਉਂ ਚਪੜ ਚਪੜ ਕਰੀ ਜਾਨੀ?
ਮੰਮੀ, ਤੂੰ ਤੇ ਪੂਰੀ ਗੱਲ ਕਰ ਲੈਣੀ ਆ, ਗੱਲ ਕਰਨ ਦਾ ਤਾਂ ਤੈਨੂੰ ਪਤਾ ਨਹੀਂ ਲੱਗਦਾ। ਇਹੋ ਗੱਲ ਕਿਤੇ ਤਰੰਡ ਕੇ ਕੀਤੀ ਹੁੰਦੀ, ਇਹਨਾਂ ਨੂੰ ਵੀ ਪਤਾ ਹੁੰਦਾ ਵੀ ਸਾਨੂੰ ਦਾਜ ਚਾਹੀਦਾ, ਬਸ ਸਿੱਧੀ ਗੱਲ ਵਾ।
ਆਹੋ,
ਦੂਜੀ ਗੱਲ ਮੈਨੂੰ ਕੋਈ ਨਹੀਂ ਆਉਂਦੀ।
ਮੈਨੂੰ ਨੀ ਦਾਜ ਚਾਹੀਦਾ, ਮੈਨੂੰ ਨੀ ਦਾਜ ਚਾਹੀਦਾ, ਮੈਨੂੰ ਧੀ ਚਾਹੀਦੀ, ਮੈਨੂੰ ਧੀ ਮਿਲ ਗਈ। ਤੂੰ ਚੁੱਪ ਕਰ ਜਾ, ਤੈਨੂੰ ਮੈਂ ਕਹਿ ਤਾ ਈ।
ਉਦੋਂ ਦੇ ਹੱਥ ਜੋੜ ਜੋੜ ਕੇ ਕਹਿੰਦੇ ਸੀ ਵੀ ਸਾਨੂੰ ਹੁਣੇ ਦਿਓ ਫੇਰੇ, ਹੁਣੇ ਫੇਰੇ ਦੇ ਦਿਓ। ਕੀ ਕਰਦਾ ਮੁੰਡਾ ਦੱਸੋ ਹਾਂ, ਕੀ ਕਰਦਾ ਤੁਹਾਡਾ ਮੁੰਡਾ?
ਡੈਡੀ, ਚੁੱਪ ਕਰ ਜਾਓ ਤੁਸੀਂ, ਨਾ ਬੋਲੋ।
ਉਹ ਪੋਤੇ ਇੱਥੇ ਚੁੱਪ ਹੋ ਰਿਹਾ ਨਹੀਂ ਗੱਲ ਬਣਨੀ।
ਮੰਮੀ, ਚੁੱਪ ਕਰਾਓ ਡੈਡੀ ਨੂੰ ਤੁਸੀਂ।
ਹੱਥ ਤੇ ਆਪ ਜੋੜਦੇ ਸੀ ਵਿਚੋਲਿਆਂ ਗਾੜੀ, ਵਿਚੋਲਣ ਗਾੜੀ ਜੋੜਦੇ ਹੋਣੇ ਹੱਥ ਵੀ ਦਵਾ ਦਵਾ ਸਾਡੇ ਮੁੰਡਾ ਵਿਆਹ ਦੇ, ਕਿਸ ਤਰ੍ਹਾਂ ਮੁੰਡਾ ਵਿਆਹ ਦੇ।
ਚਲੋ ਕੋਈ ਨਹੀਂ। ਤੁਹਾਨੂੰ ਮੈਂ ਆਖਿਆ ਸੀ ਨਾ,
ਮੈਂ ਤਾਂ ਲੱਖ ਲੱਖ ਗਾਲ ਕਰਦਾ ਇਹੋ ਜਿਹੇ ਵਿਚੋਲਣਾਂ ਨੂੰ, ਵਿਚੋਲਿਆਂ ਨੂੰ,
ਤੁਹਾਨੂੰ ਮੈਂ ਆਖਿਆ ਸੀ ਨਾ ਪਤਾ ਕਰ ਲਓ।
ਝੂਠ ਬੋਲ ਕੇ ਜਿਹੜੇ ਇਸ ਤਰ੍ਹਾਂ ਰਿਸ਼ਤੇ ਕਰਾਉਂਦੇ ਆ।
ਡੈਡੀ, ਬਸ ਕਰੋ।
ਲੈ ਕਰ ਲੈ ਹੁਣ ਦੂਜਾ ਬੰਨਾ।
ਚਲੋ ਕੋਈ ਨਹੀਂ, ਸੋਚਦੇ ਆ ਦਾਜ ਵਾਸਤੇ ਕੁਛ ਸੋਚਦੇ ਆ।
ਕੀ ਤੇ-
ਆ ਜਾ।
ਮੰਮੀ, ਉਹ ਸਾਡਾ ਮੁੰਡਾ ਰਿਹਾ ਖਿਆ ਨਹੀਂ ਆ, ਬਥੇਰੇ ਰਿਸ਼ਤੇ ਆਉਂਦੇ ਸੀ, ਉਹ ਸਿਰਫ ਇਹਨਾਂ ਦੀ ਕੁੜੀ ਤੇ ਨਹੀਂ ਸੀ ਬੈਠਾ।
ਧੀਆਂ ਦਾ ਇਹੋ ਦੁੱਖ ਮਾਰਦਾ, ਧੀਆਂ ਰਾਤ ਉੱਠ ਉੱਠ ਨਹੀਂ ਖਾਂਦੀਆਂ, ਇਹੋ ਦੁੱਖ ਮਾਰਦਾ ਧੀਆਂ ਦਾ।
ਕੁੜੀਏ, ਚੰਗੇ ਭਲੇ ਆਏ ਸੀ ਉਹ ਰਿਸ਼ਤੇਦਾਰ ਹੁੰਦੇ ਫੁੱਲਾਂ ਦੀ ਪਾਸ਼ਨਾ, ਪਰ ਤੈਨੂੰ ਮਾਸਾ ਅਕਲ ਨੀ ਗੀ, ਤੂੰ ਮਿੰਟ ਚੋਂ ਦੀ ਲੜਾਈ ਪਾ ਕੇ ਰੱਖ ਦਿੱਤੀ।
ਉਹ ਮੰਮੀ, ਜੇ ਇਹਨਾਂ ਦੀ ਇੰਨੀ ਅਣਖੀ ਸੀ ਨਾ ਤੇ ਆਪਣੀ ਕੁੜੀ ਨੂੰ ਨਾਲ ਲੈ ਜਾਂਦੇ, ਤੇ ਜਦੋਂ ਆਹ ਦਾਜ ਆਉਂਦਾ ਤੇ ਨਾਲ ਹੀ ਇਹਨੂੰ ਛੱਡ ਜਾਂਦੇ।
ਕਿਉਂ ਲੈ ਜਾਂਦੇ? ਤੇਰੀ ਤੇ ਹੀਰ ਹੀ ਕਮਲੀ ਹੋ ਗਈ ਦਾਜ ਦੀ, ਦਾਜ ਦਾਜ ਦਾਜ।
ਮੰਮੀ, ਡੈਡੀ, ਕਿੱਥੇ ਚੱਲੇ ਤੁਸੀਂ ਏਦਾਂ ਗੁੱਸੇ ਹੋ ਕੇ?
ਤੁਸੀਂ ਜ਼ਿਆਦਾ ਨਹੀਂ ਬੋਲ ਪਏ ਕੁਛ?
ਉਹ ਤਾਂ ਕੋਈ ਗੱਲ ਨਹੀਂ ਗੀ, ਕੋਈ ਗੱਲ ਨਹੀਂ।
ਇਹ ਇਦਾਂ ਹੀ ਰੁੱਖ ਆਉਣੇ ਬੋਲਿਆ ਹੀ, ਇਹੋ ਜਿਹੇ ਨੂੰ ਅਕਲ ਕਿੱਦਾਂ ਆਊਗੀ?
ਤੂੰ ਨਾ ਟੈਨਸ਼ਨ ਲਈ ਕਿ ਮੈਨੂੰ ਜਾਣ ਲੱਗੇ ਮਿਲ ਕੇ ਨਹੀਂ ਗਏ ਮੇਰੇ ਮੰਮੀ ਡੈਡੀ, ਤੂੰ ਬਿਲਕੁਲ ਫਿਕਰ ਨਹੀਂ ਕਰਨਾ, ਅਸੀਂ ਜਾਣੀਏ ਤੇ ਸਾਡਾ ਕੰਮ ਜਾਣੇ।
ਆਹੋ।
ਮੰਮੀ ਮੈਂ ਤੇ ਤੁਹਾਨੂੰ ਬੁਲਾਇਆ ਸੀ, ਚੱਲ ਤੁਸੀਂ ਗੱਲਬਾਤ ਕਰੋਗੇ, ਮੈਨੂੰ ਕੀ ਪਤਾ ਸੀ ਗੱਲ ਇੰਨੀ ਵਿਗੜ ਜਾਣੀ ਆ।
ਉਹਨਾਂ ਦੇ ਮੂੰਹ ਦੇ ਵਿੱਚ ਤੇ ਦਾਜ ਹੀ ਦਾਜ, ਕੁੜੀ ਦੇ ਮੂੰਹ 'ਚ ਤੇ ਦਾਜ ਹੀ ਦਾਜ ਆ। ਇਹ ਮੈਂ ਵੇਖੂੰਗਾ ਨਾ ਵੀ ਇਹ ਭਲਾ ਟਰੱਕ ਭਰ ਕੇ ਖੜਦੀ ਆ ਆਪਣੇ ਵਾਸਤੇ।
ਉਹ ਚਲੋ ਕੋਈ ਨਹੀਂ ਡੈਡੀ ਜੀ, ਤੁਸੀਂ ਨਾ ਗੁੱਸਾ ਕਰੋ।
ਹੈ
ਆ ਦੀਦੀ ਆ ਇਦਾਂ ਦੀ, ਮੰਮੀ ਠੀਕ ਆ, ਮਨੀ ਵੀ ਠੀਕ ਆ, ਮੈਨੂੰ ਹੋਰ ਕੀ ਚਾਹੀਦਾ? ਇਹਨੇ ਕਿਹੜਾ ਬੈਠੀ ਹੀ ਰਹਿਣਾ ਆ।
ਕੋਈ ਨਹੀਂ ਪੁੱਤ, ਇਹੋ ਜਿਹੀਆਂ ਵਸ ਕੇ ਨਹੀਂ ਆਉਂਦੀਆਂ ਹੁੰਦੀਆਂ, ਤੂੰ ਆਪਣੇ ਮੂੰਹੋਂ ਨਾ ਇਹਨੂੰ ਮਾੜਾ ਚੰਗਾ ਕੁਛ ਵੀ ਆਖੀ।
ਤੇ ਜੇ ਜੇ ਦੂ- ਹਾਂ, ਚਲੋ ਕੋਈ ਨਹੀਂ, ਅਸੀਂ ਤਾਈਓ ਤੈਨੂੰ ਮਿਲੇ ਨਹੀਂਗੇ। ਬਾਕੀ ਇਹ ਆ, ਇਹਨੂੰ ਨਾ ਤੂੰ ਮੰਮੀ ਨੂੰ ਨਾ ਮਾੜਾ ਚੰਗਾ ਕੋਈ ਗੱਲ ਵੀ ਆਖੀ ਤੇ ਨਾ ਮਨੀ ਨੂੰ ਆਖੀ।
ਕਿਸੇ ਨੂੰ ਵੀ ਨਹੀਂ ਆਖਣਾ ਪੁੱਤ, ਠੀਕ ਆ।
ਕੋਈ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਓ।
ਆ ਚੰਗਾ ਚੰਗਾ।
ਚੱਲ ਠੀਕ ਆ, ਚੰਗਾ ਪੁੱਤ।
ਚਲੋ ਠੀਕ ਆ ਡੈਡੀ।
ਚੰਗਾ ਪੁੱਤ ਚੰਗਾ, ਕੋਈ ਨਹੀਂ। ਇੰਨੇ ਤਾਂ ਇਹਨਾਂ ਨੂੰ ਠੰਡ ਪੈ ਜਾਣੀ ਆ, ਥੋੜੀ ਅਕਲ ਆਊਗੀ ਕੁੜੀ ਨੂੰ ਵੀ ਮੈਂ ਕੀ ਗੱਲ ਕਰ ਦਿੱਤੀ ਆ।
ਹਾਂਜੀ, ਚਲੋ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਿਓ ਫਿਰ।
ਚੰਗਾ ਪੁੱਤ ਚੰਗਾ।
ਹਾਏ, ਇੰਨੀ ਮੈਨੂੰ ਟੈਨਸ਼ਨ ਲੱਗੀ ਵੀ ਜਿੱਦਾਂ ਕੁੜੀ ਬੋਲਦੀ ਸੀ ਦਾਜ ਦਾਜ ਕਰੀ ਜਾਂਦੀ ਆ, ਹਾਏ ਕਿੱਥੋਂ ਦਵਾਂਗੇ ਇੰਨਾ ਦਾਜ, ਸਾਡੀ ਤੇ ਕਿਤੇ ਬੋਦੀ ਬੋਦੀ ਵਲੀ ਆ, ਸਾਡਾ ਤੇ ਕਿਤੇ ਕਰਜ਼ਾ ਨਹੀਂ ਲੱਥਣਾ ਕਿਤੇ, ਭਾਵੇਂ ਸਾਰੀ ਪੈਲੀ ਵਿਕ ਜੇ।
ਓਏ ਉਹਨਾਂ ਨੂੰ ਇਹੋ ਲੱਗਦਾ ਵੀ ਇਹਨਾਂ ਦਾ ਘਰ ਸੋਹਣਾ, ਗੱਡੀ ਇਹਨਾਂ ਦੇ ਕੋਲ ਆ ਤੇ ਪਤਾ ਨਹੀਂ ਇਹਨਾਂ ਨੇ ਸਾਨੂੰ ਕਿੰਨਾ ਕੁ ਦੇ ਦੇਣਾ। ਉਹਨਾਂ ਨੂੰ ਇੰਨਾ ਨਹੀਂ ਪਤਾ ਵੀ ਆਹ ਸਭ ਕੁਝ ਜੋ ਵੀ ਆ ਇਹਨਾਂ ਨੇ ਲੋਨ ਲਿਆ ਬੜਾ ਕੁਝ। ਇਹ ਤੇ ਕੁੜੀ ਸਾਡੀ ਨੂੰ ਹੀ ਪਤਾ ਵਾ, ਉਹਨਾਂ ਨੂੰ ਤੇ ਪਤਾ ਹੀ ਕਾਹੇ ਦਾ ਨਹੀਂ।
ਤਾਈਓ ਤੇ ਸਾਡੀ ਕੁੜੀ ਨਹੀਂ ਉੱਥੇ ਬੋਲੀ ਕੁਛ ਵੀ, ਉਹਨੂੰ ਤੇ ਸਾਰਾ ਪਤਾ ਹੀ ਆਪਣੇ ਘਰ ਦਾ।